Dainik Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਸੁਰਿੰਦਰ ਕੰਬੋਜ ਤੇ ਖਬਰ ਲੈ ਕੇ ਆਏ ਹਾਂ ਇਸ ਵੇਲੇ ਫਿਲਮ ਦੇ ਨਾਲ ਜੁੜੀ ਹੋਈ, ਕਿਉਂਕਿ ਹਾਲ ਹੀ ਵਿੱਚ ਰਾਜਕੁਮਾਰ
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਹਿਰਾਨੀ ਵੱਲੋਂ ਨਿਰਦੇਸ਼ਨ ਕੀਤੀ ਹੋਈ ਫਿਲਮ ਤੇ ShahRukh Khan starrer film release ਹੋਈ ਹੈ ਔਰ ਉਹਦੇ ਵਿੱਚ ਇੱਕ ਜ਼ਿਕਰ ਹੋਇਆ ਹੈ ਕਿ ਪੰਜਾਬ ਦੇ ਸ਼ਹਿਰ ਜਲੰਧਰ ਦੇ ਵਿੱਚ ਇੱਕ ਪਿੰਡ ਹੈਗਾ ਉੱਪਲ ਭੁੱਪਾ, ਜਿੱਥੇ ਇਸ ਵੇਲੇ ਅਸੀਂ ਮੌਜੂਦ ਹੈਗੇ ਹਾਂ। ਤਸਵੀਰ ਦਿਖਾ ਦਿੰਦੇ ਹਾਂ ਪਹਿਲਾਂ। ਉੱਪਲ ਭੁੱਪਾ ਪਿੰਡ ਦੇ ਵਿੱਚ ਇੱਕ ਇਹ ਜਹਾਜ਼ ਬਣਾਇਆ ਗਿਆ ਸੀ 90 ਦੇ ਦਸ਼ਕ ਦੇ ਆਸ-ਪਾਸ, ਜਦੋਂ ਇਸ ਘਰ ਦੇ ਮਾਲਕ ਸੰਤੋਖ ਸਿੰਘ ਜਦੋਂ 1955 ਦੇ ਵਿੱਚ ਵਿਦੇਸ਼ ਦੀ ਧਰਤੀ ਤੇ ਜਾਂਦੇ ਆ, ਉੱਥੇ ਕੰਮਕਾਰ ਕਰਦੇ ਆ ਔਰ ਪੈਸੇ ਜੋੜਦੇ ਆ, ਔਰ ਇਹਨਾਂ ਦਾ ਇੱਕ ਸੁਪਨਾ ਸੀਗਾ ਕਿ ਮੈਂ ਆਪਣੇ ਘਰ ਦੇ ਉੱਪਰ ਇੱਕ ਏਅਰ ਇੰਡੀਆ ਦਾ ਜਹਾਜ਼ ਬਣਾਵਾਂ ਤੇ ਇਹ ਜਹਾਜ਼ ਬਣਾਇਆ ਗਿਆ ਸੀ ਉਹਨਾਂ ਵੱਲੋਂ 20 ਲੱਖ ਰੁਪਏ ਦੀ ਲਾਗਤ, ਕਿਉਂਕਿ 90 ਦੇ ਦਸ਼ਕ 'ਚ ਬਣਾਇਆ ਗਿਆ ਸੀ ਔਰ 20 ਲੱਖ ਦੀ ਲਾਗਤ ਦੇ ਨਾਲ ਇਹ ਜਹਾਜ਼ ਬਣਾਇਆ ਗਿਆ ਸੀਗਾ। ਔਰ ਹਾਲ ਹੀ ਵਿੱਚ ਰਾਜਕੁਮਾਰ ਹਿਰਾਨੀ ਪੰਜਾਬ ਦੇ ਵਿੱਚ ਫਿਲਮਾਂ ਸ਼ੂਟ ਕਰਦੇ ਸੀਗੇ, ਉਹਨਾਂ ਦਾ ਅਚਾਨਕ ਇੱਥੇ ਦੌਰਾ ਹੋਇਆ ਤੇ ਦੌਰੇ ਤੋਂ ਬਾਅਦ ਜਦੋਂ ਉਹਨਾਂ ਨੇ ਦੇਖਿਆ ਕਿ ਜਹਾਜ਼ ਬਣਿਆ ਹੈਗਾ ਇਹ ਘਰ ਦੇ ਉੱਤੇ ਔਰ ਬਹੁਤ ਹੀ ਵੱਡਾ ਜਹਾਜ਼ ਜਿਹੜਾ ਉਹ ਬਣਾਇਆ ਗਿਆ, ਔਰ ਉਹਨਾਂ ਨੇ ਇਹ ਇੱਥੇ ਇੱਕ ਫੋਟੋ ਸ਼ੂਟ ਵੀ ਕੀਤਾ ਸੀ ਜਿਹੜਾ ਕਿ ਉਹਨਾਂ ਨੇ ਇੱਕ ਨਿੱਜੀ ਅਖਬਾਰ ਦੇ ਵਿੱਚ ਸਾਂਝਾ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਇਹ ਸਾਰਾ ਜਿਹੜਾ ਵਾਕਿਆ ਸੀਗਾ ShahRukh Khan ਦੇ ਨਾਲ ਸਾਂਝਾ ਕੀਤਾ। ShahRukh Khan ਦੇ ਨਾਲ ਸਾਂਝਾ ਕਰਨ ਤੋਂ ਬਾਅਦ ਫਿਲਮ ਤਿਆਰ ਹੁੰਦੀ ਆ ਔਰ ਫਿਲਮ ਹਾਲ ਹੀ ਵਿੱਚ ਰਿਲੀਜ਼ ਹੋਈ ਹੈ। ਔਰ ਇਹ ਵੀ ਦੱਸਿਆ ਗਿਆ ਹੈ ਕਿ ਇਸ ਜਹਾਜ਼ ਦੇ ਅੰਦਰ ਹਰ ਇੱਕ ਖੂਬੀ ਮੌਜੂਦ ਹੈਗੀ ਆ। 2 ਬੈੱਡਰੂਮ ਹੈ, ਅਟੈਚ ਬਾਥਰੂਮ ਹੈ, ਰਸੋਈ ਬਣੀ ਹੋਈ ਹੈ, ਬੈਠਣ ਵਾਸਤੇ ਡਾਈਨਿੰਗ ਜਿਹੜਾ ਖਾਣ ਪੀਣ ਵਾਲਾ ਰੂਮ ਹੁੰਦਾ, ਡਾਈਨਿੰਗ ਰੂਮ ਹੁੰਦਾ ਹੈ, ਉਹ ਬਣਿਆ ਹੋਇਆ ਹੈਗਾ। ਔਰ ਉਸ ਜ਼ਮਾਨੇ ਦੇ ਵਿੱਚ 90 ਦੇ ਦਸ਼ਕ ਦੇ ਵਿੱਚ ਇਹ 20 ਕੁ ਲੱਖ ਦੀ ਲਾਗਤ ਦੇ ਨਾਲ ਬਣਿਆ ਸੀਗਾ। ਔਰ ਹਾਲ ਦੇ ਵਿੱਚ ਜਦੋਂ ਸੰਤੋਖ ਸਿੰਘ ਆਪਣੇ ਪਰਿਵਾਰ ਸਮੇਤ ਇੱਥੇ ਆਏ ਹੋਏ ਸੀਗੇ ਔਰ ਹਾਲ ਹੀ ਵਿੱਚ ਵਾਪਸ ਵਿਦੇਸ਼ ਚਲੇ ਗਏ ਆ, ਔਰ ਫਿਰ ਜਦੋਂ ਕਿਤੇ ਵਾਪਸ ਦੌਰਾ ਉਹਨਾਂ ਦਾ ਜਲੰਧਰ ਦਾ ਹੋਏਗਾ, ਵਿਦੇਸ਼ ਤੋਂ ਵਾਪਸ ਇਸ ਧਰਤੀ ਤੇ ਵਾਪਸ ਪਰਤਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਫਿਲਹਾਲ ਜਿਹੜੇ ਇੱਥੇ ਦੇ ਕੇਅਰ ਟੇਕਰ ਹੈਗੇ ਆ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਉਹਨਾਂ ਨੇ ਕਦੋਂ ਇਹ ਜਦੋਂ ਉਹਨਾਂ ਨੂੰ ਕੀ ਜਾਣਕਾਰੀ ਹੈਗੀ ਇਸ ਜਹਾਜ਼ ਦੇ ਬਾਰੇ ਦੇ ਵਿੱਚ, ਉਹਨਾਂ ਨਾਲ ਫਿਲਹਾਲ ਜਾਣਕਾਰੀ ਹੀ ਸਾਂਝੀ ਕਰਦੇ ਹਾਂ। ਸਰ, ਕੀ ਨਾਮ ਹੈ ਪਹਿਲਾਂ ਤਾਂ sorry ਤੁਹਾਡਾ?
ਮੇਰਾ ਨਾਮ ਸਰਦਾਰ ਲਸ਼ਕਰ ਸਿੰਘ ਆ।
ਲਸ਼ਕਰ ਸਿੰਘ ਜੀ, ਕਿਵੇਂ ਤੁਹਾਨੂੰ ਪਤਾ ਲੱਗਾ ਜਦੋਂ ਇਹ ਜਹਾਜ਼ ਬਣਾਇਆ ਗਿਆ? ਇਸ ਵੇਲੇ ਤੁਸੀਂ ਕੇਅਰ ਟੇਕਰ ਹੈ ਇਸ ਜਹਾਜ਼ ਦੇ?
ਹਾਂਜੀ, ਇਹ ਨਾ ਸਾਡੇ ਮੇਰੇ ਬ੍ਰਦਰ ਦੀ ਵਾਈਫ ਦੇ ਭੂਆ ਫੁੱਫੜ ਆ।
ਹਾਂਜੀ।
ਉਹਨਾਂ ਦੇ ਸਰਦਾਰ ਸੰਤੋਖ ਸਿੰਘ, ਤੇ ਉਹਨਾਂ ਦਾ ਇਹ ਘਰ ਆ। ਉਹਨਾਂ ਨੇ ਬਣਾਇਆ ਸੀ ਲਗਭਗ 1994 ਚ ਉਹਨਾਂ ਨੇ ਬਣਾਇਆ। ਤੇ ਉਹ ਆਪ ਵੀ ਫਿਲਮਾਂ ਦੇ ਵਿੱਚ ਧਰਮਿੰਦਰ ਦੇ ਨਾਲ ਉਸ ਟਾਈਮ ਐਕਟਰ ਸੀਗੇ। ਤੇ ਆਪ ਡਾਇਰੈਕਟਰ ਐਂਡ ਪ੍ਰੋਡਿਊਸ ਫਿਲਮਾਂ ਵੀ ਉਹਨਾਂ ਨੇ ਦੋ ਫਿਲਮਾਂ ਵੀ ਪੰਜਾਬੀ ਫਿਲਮਾਂ ਕੀਤੀਆਂ। ਤੇ ਉਹਨਾਂ ਦਾ ਕਾਰੋਬਾਰ ਇਸ ਟਾਈਮ ਇੰਗਲੈਂਡ ਦੇ ਵਿੱਚ ਆ ਔਰ ਇੱਥੇ ਅਕਸਰ ਉਹ ਇੱਥੇ ਰਹਿੰਦੇ ਆ ਇਸ ਘਰ ਵਿੱਚ।
ਤੇ ਹੁਣ ਕਦੋਂ ਕੁ ਗਏ ਸੀਗੇ ਤੇ ਕਦੋਂ ਉਹਨਾਂ ਦਾ ਵਾਪਸ ਪਰਤਣਾ ਹੋਏਗਾ?
4 ਤਰੀਕ ਨੂੰ ਗਏ ਆ, ਥੋੜੇ ਦਿਨਾਂ ਨੂੰ ਉਹਨਾਂ ਨੇ 15-20 ਦਿਨ, ਕਿਉਂਕਿ ਉਹਨਾਂ ਦਾ ਵੀਜ਼ਾ ਐਕਸਪਾਇਰ ਹੋਇਆ ਸੀਗਾ, ਉਹ ਉਹਨਾਂ ਦਾ ਬ੍ਰਿਟਿਸ਼ ਪਾਸਪੋਰਟ ਆ, ਇਸ ਕਰਕੇ ਉਹ ਆਪਣਾ ਵੀਜ਼ਾ ਐਕਸਟੈਂਡ ਕਰਨ ਵਾਸਤੇ ਗਏ ਆ। ਉਹਨਾਂ ਨੇ ਥੋੜੇ ਦਿਨਾਂ ਦੇ ਵਿੱਚ ਵਾਪਸ ਆ ਜਾਣਾ।
ਠੀਕ ਹੈ। ਸੋ ਇਹ ਸਨ ਲਸ਼ਕਰ ਸਿੰਘ ਜਿਹੜੇ ਕਿ ਇਸ ਵੇਲੇ ਇਸ ਘਰ ਦੇ ਕੇਅਰ ਟੇਕਰ ਹੈਗੇ ਨੇ। ਔਰ ਇੱਕ ਵਾਰੀ ਫੇਰ ਮੈਂ ਜਾਣਕਾਰੀ ਦੇ ਦੇਵਾਂ, ਇਹ ਘਰ 1994, ਜਿੱਦਾਂ ਕਿ ਲਸ਼ਕਰ ਸਿੰਘ ਹੋਰਾਂ ਨੇ ਦੱਸਿਆ, 1994 ਦੇ ਵਿੱਚ ਉਹਨਾਂ ਵੱਲੋਂ, ਸੰਤੋਖ ਸਿੰਘ ਹੋਰਾਂ ਵੱਲੋਂ ਤਿਆਰ ਕੀਤਾ ਸੀ, ਕਿਉਂਕਿ ਅਕਸਰ ਦੇਖਣ ਚ ਆਇਆ ਹੈਗਾ ਕਿ ਪੰਜਾਬ ਦੇ ਵਿੱਚ ਜਿਹੜੇ ਅਮੀਰ ਲੋਕ ਹੈਗੇ ਨੇ, ਉਹਨਾਂ ਦੇ ਘਰਾਂ ਦੇ ਉੱਪਰ, ਕੋਠੀਆਂ ਦੇ ਉੱਪਰ ਬਾਜ਼, ਟੈਂਕ, ਜੀਪ ਜਾਂ ਜਹਾਜ਼ ਕਹਿ ਲਈਏ ਜਾਂ ਹੋਰ ਕਈ ਤਰ੍ਹਾਂ ਦੀਆਂ ਟੈਂਕੀਆਂ ਟਾਈਪ ਬਣਾਇਆ ਹੁੰਦਾ। ਔਰ ਇਹ ਜ਼ਿਕਰ ਵੀ ShahRukh Khan ਵੱਲੋਂ ਕੀਤਾ ਗਿਆ ਕਿ ਸ਼ਾਇਦ ਇਹ ਵੀ ਉਸ ਤਰ੍ਹਾਂ ਦਾ ਇੱਕ ਨਮੂਨਾ ਹੈਗਾ, ਪਰ ਜਦੋਂ ਇਹਦੇ ਬਾਰੇ ਘੋਖ ਪੜਤਾਲ ਕੀਤੀ ਗਈ ਤਾਂ ਉਹਨਾਂ ਨੂੰ ਫਿਰ ਪਤਾ ਲੱਗਾ ਕਿ ਇਸ ਜਹਾਜ਼ ਦੇ ਅੰਦਰ ਜਾਂ ਇਸ ਕੋਠੀ ਦੇ ਉੱਪਰ ਜਿਹੜਾ ਇਹ ਬਣਾਇਆ ਗਿਆ ਹੈਗਾ, ਉਸ ਦੇ ਅੰਦਰ ਕੀ ਕੀ ਖੂਬੀਆਂ ਹੈਗੀਆਂ ਨੇ। ਔਰ ਉਸ ਤੋਂ ਇਨਸਪਾਇਰ ਹੋ ਕੇ ਹੀ ਉਹਨਾਂ ਵੱਲੋਂ ਜਿਹੜੀ ਫਿਲਮ ਰਿਲੀਜ਼ ਹੋਈ ਆ, ਇਹ ਫਿਲਮ ਜਿਹੜੀ ਹੈਗੀ ਤਿਆਰ ਕੀਤੀ ਗਈ। ਤਾਂ ਹੋਰ ਅਪਡੇਟ ਲਈ ਤੁਸੀਂ ਦੇਖਦੇ ਰਹੋ Dainik Savera TV ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।